ਫਗਵਾੜਾ ਵਿਖੇ ਬੀਤੀ ਰਾਤ ਅਰੋੜਿਆਨ ਤਲਾਬ ਮੰਦਰ ਦੀ ਗਊਸ਼ਾਲਾ ਵਿੱਚ ਰੱਖੀਆਂ ਗਊਆਂ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਇਸ ਮੰਦਭਾਗੀ ਘਟਨਾ ਨੂੰ ਲੈ ਕੇ ਸ਼ਹਿਰ ਖਬਰ ਫੈਲ ਗਈ, ਜੋ ਕਿ ਇੱਕ ਬਹੁਤ ਮੰਦਭਾਗੀ ਘਟਨਾ ਹੈ। ਘਟਨਾ ਦੀ ਖਬਰ ਮਿਲਦਿਆਂ ਹੀ ਪੁਲਿਸ ਪ੍ਰਸ਼ਾਸਨ, ਆਲਾ ਅਤੇ ਰਾਜਨੀਤਿਕ ਨੇਤਾ, ਹਿੰਦੂ ਸੰਗਠਨ ਮੌਕੇ ਤੇ ਪਹੁੰਚ ਗਏ। ਮੌਕੇ ਤੇ ਮੌਜੂਦ ਹਿੰਦੂ ਸੰਗਠਨ ਦੇ ਆਗੂਆਂ ਅਤੇ ਰਾਜਨੀਤਿਕ ਆਗੂਆਂ ਨੇ ਕਿਹਾ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ ਅਤੇ ਇਹਨਾਂ ਗਊਆਂ ਨੂੰ ਕਿਸੇ ਵੱਲੋਂ ਕੋਈ ਜ਼ਹਿਰੀ ਚੀਜ਼ ਦੇ ਕੇ ਮਾਰੇ ਜਾਣ ਦਾ ਖਦਸ਼ਾ ਹੈ। ਇੱਥੇ ਦੱਸ ਦਈਏ ਕਿ ਡੇਢ ਦਰਜਨ ਤੋਂ ਵੱਧ ਗਊਆਂ ਦੀ ਮੌਤ ਹੋ ਚੁੱਕੀ ਹੈ। ਪੁਲਿਸ ਇਸ ਘਟਨਾ ਨੂੰ ਲੈ ਕੇ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
ਅੱਜ ਬੜੀ ਦੁਖਦਾਈ ਘਟਨਾ ਜਿਹੜੀ ਹੋਈ ਆ ਸਾਡੀ ਗਊਸ਼ਾਲਾ ਦੇ ਵਿੱਚ। ਕਿਸੇ ਸ਼ਰਾਰਤੀ ਬੰਦੇ ਨੇ ਜੋ ਵਿੱਚ ਪੱਠਿਆਂ 'ਚ ਜਾਂ ਕਿਸੇ ਚੀਜ਼ ਦੇ ਵਿੱਚ ਪਾ ਕੇ ਸਾਡੀਆਂ ਗਊ ਮਾਤਾ ਨੂੰ ਸ਼ਹੀਦ ਕੀਤਾ ਆ, ਉਹਦੇ ਵਿਰੋਧ ਦੇ ਵਿੱਚ ਜਿਹਨੇ ਵੀ ਇਹ ਕੰਮ ਕੀਤਾ ਆ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਉਹਨਾਂ ਬੰਦਿਆਂ ਨੂੰ ਫੜਿਆ ਜਾਵੇ ਔਰ ਜਿੰਨੀ ਦੇਰ ਨਹੀਂ ਫੜਿਆ ਜਾਂਦਾ, ਉਨੀ ਦੇਰ ਕੱਲ ਤੋਂ ਅਸੀਂ ਦੁਕਾਨਾਂ ਬੰਦ ਕਰਕੇ ਬਾਜ਼ਾਰ ਬੰਦ ਕਰਾਂਗੇ।
ਕਰਵਲ ਭਾਜੀ, ਕਰਵਲ ਭਾਜੀ,
ਅਹ ਬੜਾ ਮੈਂ ਸਮਝਦਾ ਕਿ ਇਸ ਤੋਂ ਦਰਦਨਾਕ ਹਾਦਸਾ ਕੋਈ ਹੋ ਨਹੀਂ ਸਕਦਾ। ਮੁਹੱਲਾ ਮੇਲੀ ਗੇਟ ਲਾਗੇ ਗਊਸ਼ਾਲਾ ਦੇ ਵਿੱਚ ਅੱਜ ਕਰੀਬ ਅ, ਦਸ ਦੇ ਕਰੀਬ ਜਿਹੜੀਆਂ ਗਊਆਂ, ਉਹ ਮੈਨੂੰ ਇਹ ਲੱਗਦਾ ਹੈ ਕਿ ਅ, ਜ਼ਹਿਰ ਕਰਕੇ, ਜ਼ਹਿਰ ਖਾਣ ਕਰਕੇ ਜਿਹੜੀਆਂ ਉਹ- ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਹੋਰ ਵੀ ਕੁਝ ਗਾਈਆਂ ਇਸ ਤੋਂ ਪੀੜਤ ਨਜ਼ਰ ਆ ਰਹੀਆਂ। ਸੋ ਬੜੇ ਦੁਖਦਾਈ ਖਬਰ ਹੈ ਔਰ ਵੈਟਰਨਰੀ ਟੀਮ ਜਿਹੜੀ ਹੈ ਜ਼ਿਲ੍ਹੇ ਦੀ, ਆਲਰੇਡੀ ਵੈਟਰਨਰੀ ਡਾਕਟਰ ਜਿਹੜੇ ਆ ਜਾਂ ਫਾਰਮਾਸਿਸਟ ਨੇ, ਉਹ ਸਾਰੇ ਉਹਨਾਂ ਦੇ ਇਲਾਜ ਲਈ ਲੱਗੇ ਹੋਏ ਨੇ ਤੇ ਕਾਫੀ ਅ, ਲਗਭਗ ਚਾਰ ਤੋਂ ਪੰਜ ਗਾਵਾਂ ਜਿਹੜੀਆਂ ਉਹ ਵਿੱਚੋਂ ਬਚਾ ਵੀ ਲਈਆਂ ਗਈਆਂ, ਪਰ ਹੋਰ ਗਾਵਾਂ ਵੀ ਲਗਾਤਾਰ ਜਿਹੜੀਆਂ ਉਹ ਬਿਮਾਰ ਹੋ ਕੇ, ਅ, ਜ਼ਹਿਰ ਦੇ ਨਾਲ ਪੀੜਤ ਹੋ ਕੇ ਉਹ ਡਿੱਗ ਰਹੀਆਂ। ਪੁਲਿਸ ਵੀ ਆਪਣੀ ਇਨਵੈਸਟੀਗੇਸ਼ਨ ਜਿਹੜੀ ਕਰਨ ਲਈ ਅ, ਪਹੁੰਚ ਗਈ ਹੈ ਤੇ ਜੋ ਵੀ ਕੈਮਰੇ ਤੋਂ ਜੋ ਵੀ ਸਾਨੂੰ ਇਨਪੁਟਸ ਮਿਲੀਆਂ, ਉਹ ਕਰਕੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏਗੀ। ਮੈਂ ਸਮਝਦਾ ਕਿ ਇਸ ਤੋਂ ਘਿਨਾਉਣੀ ਹਰਕਤ ਜਿਹੜੀ ਹੈ ਉਹ ਹੋ ਨਹੀਂ ਸਕਦੀ। ਸੋ ਅਸੀਂ ਇਹਦੀ ਅ, ਜਿਹੜੀ ਨਿੰਦਾ ਕਰਦੇ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪੂਰੀ ਅ, ਜਲਦ ਤੋਂ ਜਲਦ ਜਿਹੜੀ ਉਹ ਕਰਵਾਏ।
ਅੱਜ ਤੁਹਾਡੇ ਸਾਹਮਣੇ ਹਾਲਾਤ ਦੇਖ ਲਓ ਜੀ, ਜਿਹੜੇ ਗਲਤ ਕੰਮ ਹੋਇਆ ਅੱਜ ਗਊਸ਼ਾਲਾ ਦੇ ਵਿੱਚ, ਅਰੋੜਾ ਤਲਾਬ ਦੇ ਵਿੱਚ। ਇਹ ਕਿਸੇ ਨੇ ਨਜਾਇਜ਼ ਕੰਮ ਕੀਤਾ, ਜਿਹੜੀ ਗਊ ਜੇ ਜਵਾਨ ਜਿਹੜੀ ਗਾਵਾਂ ਸਾਡੀਆਂ ਮਾਰੀਆਂ, ਇਹ ਬਹੁਤ ਮਾੜੀ ਗੱਲ ਆ ਇਹ। ਔਰ ਇਹ ਕੋਈ ਸ਼ਾਤਰੀ ਹੈ ਜਿਹੜਾ ਇੱਕ ਚਾਹੁੰਦਾ ਹੋ ਕਿ ਮਾਹੌਲ ਖਰਾਬ ਹੋਣਾ ਚਾਹੁੰਦਾ ਚਾਹੁੰਦਾ ਹੋਊਗਾ ਜਾਂ ਦਿਲ 'ਚ ਕੀ ਹੈ, ਸਮਝ ਲੱਗ ਰਹੀ ਹੈ। ਅਸੀਂ ਇਹ ਕੈਮਰਾ ਖੋਲ ਰਹੇ ਹਾਂ, ਕੈਮਰੇ 'ਚ ਪਤਾ ਲੱਗ ਜਾਵੇ। ਅਸੀਂ ਇਹ ਚਾਹੁੰਦੇ ਹਾਂ ਕਿ ਸਖਤ ਤੋਂ ਸਜ਼ਾ ਦਿੱਤੀ ਜਾਵੇ, ਕਿਉਂਕਿ ਬੇਜ਼ਬਾਨ ਨੂੰ ਜ਼ਹਿਰ ਦੇਣੀ ਬਹੁਤ ਵੱਡੀ ਪਾਪ ਆ ਇਹ। ਔਰ ਅਸੀਂ ਇਹ ਮੰਗ ਕਰਦੇ ਹਾਂ ਔਰ ਬਾਕੀ ਜਿੰਨੇ ਸਾਡੇ ਸਾਰੇ ਭਰਾ ਨੂੰ ਇਹ ਕਹਿਣਾ ਚਾਹੁੰਦਾ ਕਿ ਇਹਦੇ ਬਾਰੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ। ਆਪਾਂ ਦੇਖਿਆ ਕਿ ਲਗਭਗ ਜਿਹੜੇ ਦਸ ਗਊ ਮਾਤਾ ਦੀ ਜਿਹੜੀ ਹੱਤਿਆ ਹੋਈ ਹੈਗੀ, ਔਰ ਇਹਦੇ ਵਿੱਚ ਜਿਹੜੇ ਬਾਕੀ ਦੋ ਤਿੰਨ ਚਾਰ ਜਿਹੜੀਆਂ ਬਹੁਤ ਸੀਰੀਅਸ ਹੈਗੀਆਂ, ਇਸ ਕਰਕੇ ਲੱਗਦਾ ਕਿਸੇ ਨਾ ਕਿਸੇ ਸ਼ਰਾਰਤੀ ਅਨਸਰ ਦੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈਗਾ। ਇਸ ਕਰਕੇ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਥੇ ਆ ਕੇ ਜਿੰਨੇ ਵੀ ਜਿਹੜੇ ਬਾਕੀ ਜਿਹੜੀਆਂ ਬਿਮਾਰ ਹੈਗੀਆਂ ਜਾਂ ਸੀਰੀਅਸ ਹੈਗੀਆਂ, ਉਹਨਾਂ ਦੀ ਵੱਧ ਤੋਂ ਵੱਧ ਜਾਨ ਬਚਾਈ ਜਾਵੇ। ਮੈਂ ਡੀਸੀ ਨਾਲ ਵੀ ਗੱਲ ਕੀਤੀ ਹੈਗੀ, ਉਹਨਾਂ ਨੂੰ ਬੇਨਤੀ ਰਿਕੁਐਸਟ ਕੀਤੀ ਹੈ ਕਿ ਨਾਲ ਦੇ ਜਿਹੜੇ ਐਡਜੋਇਨਿੰਗ ਜ਼ਿਲ੍ਹੇ ਹੈਗੇ, ਬੇਸ਼ੱਕ ਸਾਡੇ ਕੋਲ ਇੱਥੇ ਮੈਨ ਪਾਵਰ ਘੱਟ ਹੈ, ਤਾਂ ਐਡਜੋਇਨਿੰਗ ਜ਼ਿਲ੍ਹਿਆਂ ਤੋਂ ਜਿਹੜੀ ਹੈਗੀ ਮੰਗਾ ਲਈ ਜਾਵੇ। ਐਡੀਸ਼ਨਲ ਜਿਹੜੀ ਟੀਮਸ ਜਿਹੜੀਆਂ ਡਾਕਟਰਸ ਦੀਆਂ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੀਆਂ, ਉਹ ਮੰਗਾ ਲਈਆਂ ਜਾਣ ਤਾਂ।
ਇਹ ਮੰਦਭਾਗੀ ਘਟਨਾ, ਗਊਸ਼ਾਲਾ ਵਿੱਚ ਕੁਝ ਸ਼ਰਾਰਤੀ ਤੱਤਵਾਂ ਨੇ ਜ਼ਹਿਰ ਦੇ ਕੇ ਗਊਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਬਾਰਾਂ ਪੰਦਰਾਂ ਗਊਆਂ ਮਰ ਚੁੱਕੀਆਂ ਨੇ ਔਰ ਬਾਕੀ ਦਾ ਇਲਾਜ ਚੱਲ ਰਿਹਾ ਹੈ। ਬਹੁਤ ਮੰਦਭਾਗੀ, ਬਹੁਤ ਹੀ ਮਾੜੀ ਘਟਨਾ। ਇਹ ਸ਼ਹਿਰ ਵਿੱਚ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਵਿਗੜੀ ਸਥਿਤੀ ਹੈ, ਉਹਦਾ ਨਤੀਜਾ ਹੈ। ਕਿਸੇ ਨੂੰ ਡਰ ਨਹੀਂ, ਕਿਸੇ ਨੂੰ ਖੌਫ ਨਹੀਂ, ਕੋਈ ਵੀ ਕੁਝ ਕਰਨ ਨੂੰ ਤਿਆਰ ਹੋ- ਕਰ ਸਕਦਾ ਹੈ ਔਰ ਸਰਕਾਰ ਬਿਲਕੁਲ ਚੁੱਪ ਕਰਕੇ ਬੈਠੀ ਹੈ। ਸਰਕਾਰ ਦੀ ਫੇਲਰ ਦੀ ਨਿਸ਼ਾਨੀ ਹੈ, ਲਾਅ ਐਂਡ ਆਰਡਰ the failure ਦੀ ਨਿਸ਼ਾਨੀ ਹੈ। ਸਾਨੂੰ ਸਾਰਿਆਂ ਨੂੰ ਗਊ ਮਾਤਾ ਦੀ ਰੱਖਿਆ ਲਈ ਕੁਝ ਵੀ ਕਰਨਾ ਹੋਵੇ ਕਰਨਾ ਚਾਹੀਦਾ ਹੈ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦਿਆਂ ਇਹੋ ਜਿਹੇ ਬਹੁਤ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਕਾਰਾ ਕੀਤਾ, ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ।
ਟੀ ਗੇਟ ਜਿਹੜੀ ਗਊਸ਼ਾਲਾ ਹੈ, ਸ਼ਿਵ ਜੀ ਦੀ ਮੂਰਤੀ ਦੇ ਪਿੱਛੇ ਬੜੀ ਮੰਦਭਾਗੀ ਘਟਨਾ ਘਟੀ ਹੈ ਜੀ। ਕੋਈ ਉਹਨਾਂ ਨੂੰ ਚਾਰੇ ਦੇ ਵਿੱਚ ਕੋਈ ਚੀਜ਼ ਮਿਲਾ ਕੇ ਦੇ ਗਿਆ ਔਰ ਚੀਜ਼ ਮਿਲਾਉਣ ਦੇਣ ਦੇ ਨਾਲ ਇਸ ਵੇਲੇ ਅੱਠ ਗਾਈਆਂ ਜਿਹੜੀਆਂ ਮਰ ਗਈਆਂ। ਉਧਰੋਂ ਇਲੈਕਸ਼ਨ ਡਿਕਲੇਅਰ ਹੋਇਆ ਕਮੇਟੀ ਦੇ ਔਰ ਕੋਈ ਨਾ ਕੋਈ ਇਹ ਜਿਹਾ ਦੇਖ ਲਓ ਕਿੱਦਾਂ ਦਾ ਪੰਗਾ ਪੈ ਗਿਆ। ਸੋ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਅੱਠ ਡਾਕਟਰ ਉੱਥੇ ਜ- ਜਿਹੜੀਆਂ ਗਾਈਆਂ ਮਰੀਆਂ, ਡਾਕਟਰ ਉਹਨਾਂ ਦੀ ਦੇਖ ਬਾਕੀ ਗਾਈਆਂ ਨੂੰ ਬਚਾਉਣ ਦੀ ਜਿਹੜੀ ਹੈਗੀ ਉਹ ਦੇਖ ਰਹੇ ਆ, ਦਵਾਈਆਂ ਦੇ ਰਹੇ ਆ ਔਰ ਆਪਣੀ ਪੂਰੀ ਐਫਰਟ ਲਗਾ ਰਹੇ ਆ।